ਇਸ ਕਮਰੇ ਦੇ ਵਿੱਚ ਜਿਹੜਾ ਉਹ ਪਰਿਵਾਰ ਸਾਰਾ ਰਹਿੰਦਾ, ਪਿਤਾ ਜਿਹੜੇ ਨੇ ਉਹ ਵੀ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੇ ਨੇ। ਇਹ ਭੈਣ ਵਿਚਾਰੀ 12-13 ਸਾਲਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤੇ ਕਹਿਣ ਤੋਂ ਭਾਵ ਕਿ ਪਰਿਵਾਰ ਦਾ ਦੁੱਖ ਦਰਦ ਪਹਿਲਾਂ ਹੀ ਦੇਖ ਹੁੰਦਾ ਸੀ, ਪਰ ਇਸ ਸ਼ਹਾਦਤ ਨੇ ਜੋ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਸੁੱਟ ਦਿੱਤਾ, ਇਹਨਾਂ ਲਈ ਝੱਲਣਾ ਬਹੁਤ ਜ਼ਿਆਦਾ ਮੁਸ਼ਕਲ ਹੈ।
ਨੌਵੀਂ ਤੋਂ ਹੀ ਮਤਲਬ ਉਹ ਕੋਲਡ ਸਟੋਰ ਆ ਜੀ ਪਿੰਡ ਵਿੱਚ, ਉੱਥੇ ਵੀ ਰਾਤ ਨੂੰ ਸਾਰੀ ਸਾਰੀ ਰਾਤ ਜਾ ਕੇ ਦਿਹਾੜੀਆਂ ਕਰਦਾ ਹੁੰਦਾ ਸੀਗਾ ਜੀ। ਮੈਨੂੰ ਮੇਰੇ ਵੀਰੇ 'ਤੇ ਪੂਰਾ ਮਾਣ ਮਹਿਸੂਸ ਆ ਕਿ ਉਹਨੇ ਦੁਨੀਆ 'ਤੇ ਖਰਾ ਉਤਰਿਆ, ਆਪਣੀ ਜਾਨ ਦੀ ਬਿਨਾਂ ਪਰਵਾਹ ਕੀਤੀ, ਅੱਤਵਾਦੀਆਂ ਨਾਲ ਮੁੱਠਭੇੜ 'ਚ ਸ਼ਹੀਦ ਹੋ।
ਇਹ ਜੋ ਤੁਸੀਂ ਘਰ ਦੇਖ ਰਹੇ ਹੋ, ਇਹ ਸ਼ਹੀਦ ਹਰਮਿੰਦਰ ਸਿੰਘ ਦਾ ਘਰ ਹੈ। ਉਸ ਨੌਜਵਾਨ ਨੇ 17.5 ਸਾਲ ਦੀ ਉਮਰ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਗਿਆ ਸੀ, ਪਰ ਉਸ ਤੋਂ ਬਾਅਦ ਪਰਿਵਾਰ ਦੀਆਂ ਇੰਨੀਆਂ ਕੁ ਮਜਬੂਰੀਆਂ ਸੀ, ਇੰਨੀਆਂ ਕੁ ਜ਼ਿੰਮੇਵਾਰੀਆਂ ਸੀ ਕਿ ਉਸ ਸ਼ਖਸ ਨੂੰ ਅੱਜ ਤੱਕ ਜਿਹੜਾ ਆਪਣਾ ਚੰਗਾ ਘਰ ਬਣਾਉਣਾ ਵੀ ਨਸੀਬ ਨਹੀਂ ਸੀ ਹੋਇਆ।
ਇੰਨੀ ਬੇਰੁਜ਼ਗਾਰੀ ਸੀਗੀ ਘਰੇ ਅਤੇ ਪੜ੍ਹ ਲਿਖ ਕੇ ਬਹੁਤ ਹੀ ਮਿਹਨਤ ਕਰਕੇ ਇਹਨਾਂ ਨੇ ਆਰਮੀ 'ਚ ਜੁਆਇਨਿੰਗ ਕੀਤੀ। ਬਹੁਤ ਮਿਹਨਤ ਕੀਤੀ, ਤੜਕੇ 2-2 ਵਜੇ ਉੱਠ ਕੇ ਆਪਣੇ ਲੱਕ ਦੇ ਨਾਲ ਟਾਇਰ ਬੰਨ੍ਹ ਕੇ ਟਰੱਕ ਵਾਲੇ ਉਹ ਭੱਜਦੇ ਹੁੰਦੇ ਸੀਗੇ ਜੀ। ਇੱਕੋ ਇੱਕ ਸਹਾਰਾ ਸੀਗਾ ਜੀ। ਹੁਣ ਉਹਨੇ ਆਉਣਾ ਸੀਗਾ 2 ਮਹੀਨੇ ਤੱਕ ਜੀ, ਮੇਰੀ ਦੀਦੀ ਦੀ ਮੈਰਿਜ ਸੀਗੀ ਅਤੇ ਉਹ ਕਹਿ ਰਿਹਾ ਸੀ ਵੀ ਮੈਂ ਆਉਣ ਤੋਂ ਪਹਿਲਾਂ ਪਹਿਲਾਂ ਵੀ ਆਪਣਾ ਘਰ ਬਣਿਆ ਹੋਇਆ ਦੇਖਣਾ ਚਾਹੁੰਦਾ। ਉਹਦੇ ਸੁਪਨੇ ਸੀਗੇ ਜੀ ਬਹੁਤ, ਜੋ ਉਹ ਦਿਲ ਵਿੱਚ ਲੈ ਗਏ।
ਕਸ਼ਮੀਰ ਦੇ ਕੁਲਗਾਮ 'ਚ ਸ਼ਹੀਦੀ ਦਾ ਜਾਮ ਪੀਣ ਵਾਲਾ ਹਰਮਿੰਦਰ ਸਿੰਘ, ਜੋ ਕਿ ਅਮਲੋਹ ਦੇ ਪਿੰਡ ਬਦੀਨਪੁਰ ਦਾ ਰਹਿਣ ਵਾਲਾ ਸੀ, ਉਹਨਾਂ ਦੀ ਸ਼ਹਾਦਤ ਤੇ ਪੂਰੇ ਦੇਸ਼ ਨੂੰ ਮਾਣ ਹੈ। ਪਰ ਹਰਮਿੰਦਰ ਸਿੰਘ ਨੇ ਜੋ ਮਿਹਨਤ ਕੀਤੀ, ਜੋ ਮਿਹਨਤ ਕਰਕੇ ਫੌਜ ਦੇ ਵਿੱਚ ਭਰਤੀ ਹੋਇਆ ਤੇ ਉਸ ਤੋਂ ਬਾਅਦ ਦੇਸ਼ ਦੀ ਸੇਵਾ ਕਰਦੇ ਹੋਏ ਸ਼ਹੀਦ ਹੋਇਆ, ਉਸ ਦੀ ਤਾਰੀਫ ਸ਼ਾਇਦ ਸ਼ਬਦਾਂ 'ਚ ਨਹੀਂ ਕੀਤੀ ਜਾ ਸਕਦੀ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਬਦੀਨਪੁਰ ਪਿੰਡ ਦੇ ਵਿੱਚ ਇਹ ਜੋ ਤੁਸੀਂ ਘਰ ਦੇਖ ਰਹੇ ਹੋ, ਇਹ ਸ਼ਹੀਦ ਹਰਮਿੰਦਰ ਸਿੰਘ ਦਾ ਘਰ ਹੈ। ਉਸ ਨੌਜਵਾਨ ਨੇ 17.5 ਸਾਲ ਦੀ ਉਮਰ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਗਿਆ ਸੀ, ਪਰ ਉਸ ਤੋਂ ਬਾਅਦ ਪਰਿਵਾਰ ਦੀਆਂ ਇੰਨੀਆਂ ਕੁ ਮਜਬੂਰੀਆਂ ਸੀ, ਇੰਨੀਆਂ ਕੁ ਜ਼ਿੰਮੇਵਾਰੀਆਂ ਸੀ ਕਿ ਉਸ ਸ਼ਖਸ ਨੂੰ ਅੱਜ ਤੱਕ ਜਿਹੜਾ ਆਪਣਾ ਚੰਗਾ ਘਰ ਬਣਾਉਣਾ ਵੀ ਨਸੀਬ ਨਹੀਂ ਸੀ ਹੋਇਆ। ਕਹਿ ਲਈਏ ਕਿ ਭਾਵੇਂ ਕਿ ਪਿਤਾ ਬਿਮਾਰ ਰਹਿੰਦੇ ਹੋਣ ਜਾਂ ਭੈਣ ਬਿਮਾਰ ਹੋਵੇ, ਉਹਨਾਂ ਦੇ ਇਲਾਜ ਦੇ ਉੱਪਰ ਖਰਚ ਤੇ ਛੋਟੇ ਭਰਾ ਨੂੰ ਵਿਦੇਸ਼ ਭੇਜਣ ਦੇ ਲਈ ਲੱਖਾਂ ਰੁਪਏ ਖਰਚੇ, ਸੋ ਅੱਜ ਤੱਕ ਉਸ ਨੂੰ ਆਪਣੇ ਸੁਪਨਿਆਂ ਦਾ ਘਰ ਨਸੀਬ ਨਹੀਂ ਸੀ ਹੋਇਆ। ਇਹ ਸਾਰੀਆਂ ਤਸਵੀਰਾਂ ਹਰਮਿੰਦਰ ਸਿੰਘ ਦੇ ਘਰ ਦੀਆਂ ਨੇ ਕਿ ਇਸੇ ਘਰ ਦੇ ਵਿੱਚ ਹਰਮਿੰਦਰ ਸਿੰਘ ਨੇ ਜਨਮ ਲਿਆ, ਇੱਥੇ ਹੀ ਪਲਿਆ ਤੇ ਇੱਥੋਂ ਹੀ ਮਿਹਨਤ ਕਰਕੇ ਫੌਜ ਦੇ ਵਿੱਚ ਭਰਤੀ ਹੋਇਆ ਤੇ ਜੋ ਉਸਦੇ ਸੁਪਨਿਆਂ ਦਾ ਘਰ ਜੋ ਬਣਾਉਣਾ ਚਾਹੁੰਦਾ ਸੀ, ਨਹੀਂ ਬਣਾ ਸਕਿਆ। ਤੇ ਇੱਧਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਕਮਰੇ ਦੇ ਵਿੱਚ ਜਿਹੜਾ ਉਹ ਪਰਿਵਾਰ ਸਾਰਾ ਰਹਿੰਦਾ, ਪਿਤਾ ਜਿਹੜੇ ਨੇ ਉਹ ਵੀ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੇ ਨੇ। ਇਹ ਭੈਣ ਵਿਚਾਰੀ 12-13 ਸਾਲਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤੇ ਕਹਿਣ ਤੋਂ ਭਾਵ ਕਿ ਪਰਿਵਾਰ ਦਾ ਦੁੱਖ ਦਰਦ ਪਹਿਲਾਂ ਹੀ ਦੇਖ ਹੁੰਦਾ ਸੀ, ਪਰ ਇਸ ਸ਼ਹਾਦਤ ਨੇ ਜੋ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਸੁੱਟ ਦਿੱਤਾ, ਇਹਨਾਂ ਲਈ ਝੱਲਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਪਿੰਡ ਵਾਸੀ ਵੀ ਮੌਜੂਦ ਨੇ, ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ, ਜਿਹੜਾ ਇਹ ਘਰ ਹੈ, ਇਹ ਹਰਮਿੰਦਰ ਸਿੰਘ ਦਾ ਘਰ ਹੈ?
ਹਾਂਜੀ ਹਾਂਜੀ ਸਰ।
ਇਹ ਇੱਥੇ ਹੀ ਪਲਿਆ, ਇੱਥੇ ਹੀ ਸਾਰਾ?
ਹਾਂਜੀ, ਇੱਥੇ ਹੀ ਪਲੇ ਨੇ ਜੀ, ਇੱਥੇ ਹੀ ਪੜ੍ਹਾਈ ਕੀਤੀ ਹੈ। ਮਤਲਬ ਗਰੀਬੀ ਵਜੋਂ ਵੀ ਮਤਲਬ ਪਰੇਸ਼ਾਨ ਰਹਿੰਦੇ ਸੀਗੇ, ਇੰਨੀ ਬੇਰੁਜ਼ਗਾਰੀ ਸੀਗੀ ਘਰੇ, ਅਤੇ ਪੜ੍ਹ ਲਿਖ ਕੇ ਬਹੁਤ ਹੀ ਮਿਹਨਤ ਕਰਕੇ ਇਹਨਾਂ ਨੇ ਆਰਮੀ 'ਚ ਜੁਆਇਨਿੰਗ ਕੀਤੀ ਸੀ।
ਕਿੰਨੀ ਕੁ ਮਿਹਨਤ ਜਿਹੜੀ ਆ ਉਹਨੂੰ ਕਰਨੀ ਪਈ ਫੌਜ ਦੇ ਵਿੱਚ?
ਬਹੁਤ ਮਿਹਨਤ ਕੀਤੀ, ਤੜਕੇ 2-2 ਵਜੇ ਉੱਠ ਕੇ ਆਪਣੇ ਲੱਕ ਦੇ ਨਾਲ ਟਾਇਰ ਬੰਨ੍ਹ ਕੇ ਟਰੱਕ ਵਾਲੇ ਉਹ ਭੱਜਦੇ ਹੁੰਦੇ ਸੀਗੇ ਜੀ। ਅਤੇ
ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਪਰਿਵਾਰ ਪਹਿਲਾਂ ਹੀ ਬਹੁਤ ਦੁੱਖਾਂ ਦੇ ਵਿੱਚ ਆ, ਪਿਤਾ ਜੀ ਵੀ ਬਿਮਾਰ ਰਹਿੰਦੇ ਨੇ, ਭੈਣ ਜੀ ਵੀ ਕਿੰਨੇ ਸਮੇਂ ਤੋਂ ਬਿਮਾਰ ਨੇ ਜੀ?
ਹਾਂਜੀ ਜੀ। ਹਾਂਜੀ, ਇਹਨਾਂ ਨੂੰ ਹੋ ਗਏ 5-6 ਸਾਲ ਹੋ ਗਏ ਮੈਂਟਲੀ ਅਪਸੈਟ ਤੋਂ ਬਿਮਾਰ ਨੇ ਜੀ।
ਪਿਤਾ ਜੀ ਵੀ ਬਿਮਾਰ ਰਹਿੰਦੇ ਨੇ?
ਹਾਂਜੀ, ਪਿਤਾ ਜੀ ਵੀ ਬਿਮਾਰ ਰਹਿੰਦੇ ਨੇ।
ਤੇ ਘਰ ਦਾ ਗੁਜ਼ਾਰਾ ਫਿਰ ਹਰਮਿੰਦਰ ਹੀ ਚਲਾ ਰਿਹਾ ਸੀ ਸਾਰਾ ਹੀ?
ਹਾਂਜੀ, ਸਾਰਾ ਕਰਜ਼ਾ ਇਹੀ ਚੱਕੀ ਫਿਰਦੇ ਸੀਗੇ ਜੀ, ਇੱਕੋ ਇੱਕ ਸਹਾਰਾ ਸੀਗਾ ਜੀ।
ਤੇ ਹੁਣ ਕੁਛ ਕਹਿੰਦੇ ਥੋੜਾ ਠੀਕ ਹੋਇਆ ਸੀ, ਬਾਹਰ ਜਗ੍ਹਾ ਲਈ ਸੀ ਕੁਛ।
ਹਾਂਜੀ ਹਾਂਜੀ, ਹੁਣ ਉਹਨੇ ਆਉਣਾ ਸੀਗਾ 2 ਮਹੀਨੇ ਤੱਕ ਜੀ, ਮੇਰੀ ਦੀਦੀ ਦੀ ਮੈਰਿਜ ਸੀਗੀ ਅਤੇ ਉਹ ਕਹਿ ਰਿਹਾ ਸੀ ਵੀ ਮੈਂ ਆਉਣ ਤੋਂ ਪਹਿਲਾਂ ਪਹਿਲਾਂ ਵੀ ਆਪਣਾ ਘਰ ਬਣਿਆ ਹੋਇਆ ਦੇਖਣਾ ਚਾਹੁੰਦਾ। ਉਹਦੇ ਸੁਪਨੇ ਸੀਗੇ ਜੀ ਜੋ ਉਹ ਦਿਲ ਵਿੱਚ ਲੈ ਗਏ।
ਕਹਿੰਦੇ ਪਰਿਵਾਰ ਦੀ ਇੰਨੀ ਜ਼ਿੰਮੇਵਾਰੀ, ਕਿਉਂਕਿ ਹਲੇ ਵਿਆਹ ਵੀ ਨਹੀਂ ਕਰਾਇਆ ਸੀ, ਪਹਿਲਾਂ ਪਰਿਵਾਰ ਨੂੰ ਸੈੱਟ ਕਰਨਾ, ਫਿਰ ਘਰ ਬਣਾਉਣਾ।
ਹਾਂਜੀ।
ਤੇ ਪਿੰਡ ਦੇ ਹਰ ਇੱਕ ਬੰਦੇ ਦੇ ਦਿਲ ਦੇ ਵਿੱਚ ਖੁੱਭਿਆ ਹੋਇਆ ਸ਼ਖਸ ਸੀ ਉਹ।
ਹਾਂਜੀ।
ਕਿੰਨਾ ਕੁ ਪਿਆਰ ਪਿੰਡ ਵਾਲੇ ਉਹਨੂੰ ਜਿਹੜੇ ਕਰਦੇ ਜਦੋਂ ਛੁੱਟੀ ਆਉਂਦਾ ਸੀ ਜਾਂ ਕਿੱਦਾਂ ਮਿਲਦੇ ਸੀ ਉਹਨੂੰ?
ਪਿੰਡ ਦੇ ਨੌਜਵਾਨ ਬਹੁਤ ਉਹਨੂੰ ਨੀਵਾਂ ਹੋ ਕੇ ਮਿਲਦੇ ਸੀ, ਬਹੁਤ ਪਿਆਰ ਨਾਲ ਮਿਲਦੇ ਸੀ।
ਤੇ ਜਿੱਦਾਂ ਹਾਲਾਤ ਨੇ ਗਰੀਬੀ ਦੇ, ਫਿਰ ਪੜ੍ਹਾਈ ਵਗੈਰਾ ਕਿੱਦਾਂ ਕੀਤੀ ਉਹਨੇ ਜੀ?
ਭਾਈ ਬਸ ਨੌਵੀਂ ਤੋਂ ਹੀ ਮਤਲਬ ਉਹ ਕੋਲਡ ਸਟੋਰ ਆ ਜੀ ਪਿੰਡ ਵਿੱਚ, ਉੱਥੇ ਵੀ ਰਾਤ ਨੂੰ ਸਾਰੀ ਸਾਰੀ ਰਾਤ ਜਾ ਕੇ ਦਿਹਾੜੀਆਂ ਕਰਦਾ ਹੁੰਦਾ ਸੀਗਾ ਜੀ।
ਤੇ ਫਿਰ ਉਸ ਤੋਂ ਬਾਅਦ ਜਿਹੜਾ 8 ਸਾਲ ਫੌਜ ਦੇ ਵਿੱਚ ਭਰਤੀ ਕੀਤੀ, ਕਦੇ ਛੋਟੇ ਭਰਾ ਨੂੰ ਭੇਜਣ ਲਈ ਵੀ ਜਿਹੜਾ ਸੈੱਟ ਕਰਨ ਲਈ ਤੇ
ਹਾਂਜੀ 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 ਹਾਂਜੀ, ਉਹਨਾਂ ਨੇ ਕਰਜ਼ਾ ਚੱਕਿਆ ਹੋਇਆ ਸੀਗਾ ਜੀ। ਮਿਹਨਤ ਕੀਤੀ, ਕੁਝ ਕਰਜ਼ਾ ਚੱਕਿਆ ਕੰਮ ਧੰਦੇ, ਤਾਂ ਉਹਨੇ ਆਪਣੇ ਬ੍ਰਦਰ ਨੂੰ ਬਾਹਰ ਸੈੱਟ ਕੀਤਾ।
ਕਿੰਨਾ ਕੁ ਜਿਹੜਾ ਚਲੋ ਪਰਿਵਾਰ ਨੂੰ ਜਾਂ ਪਿੰਡ ਨੂੰ ਜੋ ਘਾਟਾ ਪਿਆ ਉਹ ਤਾਂ ਨਹੀਂ ਪੂਰਾ ਹੋਣਾ, ਪਰ ਜਿਹੜਾ ਉਹਨੇ ਸ਼ਹੀਦੀ ਦਾ ਜਾਮ ਕੀਤਾ ਉਹ ਵੀ ਕਿਸੇ ਕਿਸੇ ਦਿਨ ਸੀ ਹੁੰਦਾ ਵਾ, ਤੇ ਸ਼ਹਾਦਤ ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ?
ਸ਼ਹਾਦਤ 'ਤੇ ਸਾਨੂੰ ਮੇਰੇ ਵੀਰੇ 'ਤੇ ਪੂਰਾ ਮਾਣ ਮਹਿਸੂਸ ਆ ਕਿ ਉਹਨੇ ਦੁਨੀਆ 'ਤੇ ਖਰਾ ਉਤਰਿਆ, ਆਪਣੀ ਜਾਨ ਦੀ ਬਿਨਾਂ ਪਰਵਾਹ ਕੀਤੇ।
ਅੱਤਵਾਦੀਆਂ ਨਾਲ ਮੁੱਠਭੇੜ 'ਚ ਸ਼ਹੀਦ ਹੋ ਗਏ।
ਜਿਹੜੀ ਸ਼ੂਟਿੰਗ ਜਿਹੜੀ ਸਿੱਖੀ ਸੀ ਉਹਨੇ, ਉਹ ਫੌਜ 'ਚ ਸਿੱਖੀ ਜਾਂ ਫਿਰ ਪਿੰਡ 'ਚ ਸਿੱਖੀ?
ਟ੍ਰੇਨਿੰਗ ਹੁੰਦੀ ਸਰ, ਫੌਜ ਵਾਲੀ ਟ੍ਰੇਨਿੰਗ ਦਿੰਦੇ।
ਪਹਿਲਾਂ ਕੋਈ ਬਚਪਨ 'ਚ ਸ਼ੌਕ ਸੀ ਉਹਨੂੰ ਕੋਈ ਸ਼ੂਟਿੰਗ ਦਾ ਜਾਂ ਨਿਸ਼ਾਨੇਬਾਜ਼ੀ ਦਾ ਇੱਥੇ ਪਿੰਡ ਦੇ ਵਿੱਚ?
ਹਾਂਜੀ, ਹੈਗਾ ਸੀ।
ਤੇ ਫਿਰ ਕਿੱਦਾਂ ਕਦੇ ਗਿਆ ਕਿਤੇ ਸਿੱਖਣ ਜਾਂ ਪਿੰਡ ਦੇ ਵਿੱਚ ਹੀ ਆਪਣੇ ਲੈਵਲ ਤੇ ਕਰਦਾ?
ਨਹੀਂ ਨਹੀਂ ਸਰ, ਗਿਆ ਤਾਂ ਕਿਤੇ ਨਹੀਂ।
ਸੋ ਤੁਸੀਂ ਦੇਖਿਆ ਕਿ ਜਿਹੜਾ ਨੌਜਵਾਨ ਹਰਮਿੰਦਰ ਸਿੰਘ ਗਰੀਬੀ ਦੇ ਵਿੱਚ ਜੰਮਿਆ, ਗਰੀਬੀ ਦੇ ਵਿੱਚ ਪਲਿਆ, ਗਰੀਬੀ ਦੇ ਵਿੱਚ ਵੱਡਾ ਹੋਇਆ, ਖੁਦ ਦਿਹਾੜੀਆਂ ਕਰਕੇ ਪਹਿਲਾਂ ਪਰਿਵਾਰ ਨੂੰ ਪਾਲਦਾ ਰਿਹਾ, ਆਪਣੀ ਪੜ੍ਹਾਈ ਕਰਦਾ ਰਿਹਾ ਤੇ ਜਦੋਂ ਹੁਣ ਥੋੜ੍ਹਾ ਸੰਭਲਿਆ ਸੀ ਤਾਂ ਪਰਮਾਤਮਾ ਨੇ ਪਰਿਵਾਰ ਤੇ ਐਡਾ ਵੱਡਾ ਦੁੱਖ ਸੁੱਟ ਦਿੱਤਾ ਕਿ ਸਾਰੀ ਉਮਰ ਜਿਹੜਾ ਉਹਨਾਂ ਨੂੰ ਇਹ ਦੁੱਖ ਝੱਲਣਾ ਮੁਸ਼ਕਲ ਹੋਵੇਗਾ। ਸ਼ਹਾਦਤ ਦਾ ਜਾਮ ਜ਼ਰੂਰ ਪੀਤਾ, ਸਾਰਾ ਦੇਸ਼ ਹਰਮਿੰਦਰ ਨੂੰ ਸਲਾਮ ਕਰ ਰਿਹਾ, ਪਰ ਪਰਿਵਾਰ ਦੀਆਂ ਜੋ ਤਸਵੀਰਾਂ ਨੇ, ਜੋ ਪਰਿਵਾਰ ਦੇ ਹਾਲਾਤ ਨੇ, ਉਹ ਦੇਖ ਨਹੀਂ ਹੁੰਦੇ। ਜੋ ਕੋਈ ਵੀ ਸੁਣਦਾ ਕਿ ਹਰਮਿੰਦਰ ਸ਼ਹੀਦ ਹੋ ਗਿਆ, ਉਸਦੇ ਅੱਖਾਂ ਦੇ ਵਿੱਚੋਂ ਅੱਥਰੂ ਆਉਂਦੇ ਨੇ। ਆਉਣ ਵੀ ਕਿਉਂ ਨਾ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਦਿਖਾ ਚੁੱਕੀਆਂ ਨੇ ਕਿ ਕਿੰਨੀ ਗਰੀਬੀ ਦੇ ਵਿੱਚ ਪਰਿਵਾਰ ਪਲਿਆ, ਇੱਕ ਕਮਰੇ ਦੇ ਵਿੱਚ ਪਰਿਵਾਰ ਰਹਿੰਦਾ ਸੀ, ਤਾਂ ਇੱਕੋ ਇੱਕ ਸਹਾਰਾ ਸੀ ਹਰਮਿੰਦਰ, ਜੋ ਪਰਮਾਤਮਾ ਨੇ ਖੋਹ ਲਿਆ। ਸੋ Rozana Spokesman ਵੱਲੋਂ ਵੀ ਇਸ ਸੂਰਬੀਰ ਨੂੰ ਸਲਾਮ ਕੀਤਾ ਜਾਂਦਾ ਹੈ ਤੇ ਦੂਜੇ ਪਾਸੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਜਾਂਦੀ ਹੈ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਆ ਜਾਵੇ ਤੇ ਅੱਗੇ ਤੋਂ ਉਹਨਾਂ ਦਾ ਸਮਾਂ ਕੁਛ ਇੱਦਾਂ ਸੁਖਾਲਾ ਹੋਵੇ। ਵਾਹਿਗੁਰੂ ਅੱਗੇ ਅਰਦਾਸ ਆ ਕਿ ਉਹ ਆਪਣੇ ਪੁੱਤ ਦੀ ਸ਼ਹਾਦਤ ਤੇ ਮਾਣ ਕਰਕੇ ਜਿਉ ਸਕਣ। ਮੰਡੀ ਗੋਬਿੰਦਗੜ੍ਹ ਤੋਂ ਧਰਮਿੰਦਰ ਸਿੰਘ, Rozana Spokesman.